ਨਾਲਿਆਂ ਦਾ ਮੱਕਾ ਇੱਕ ਵਾਰੀ ਫੇਰ ਆ ਗਿਆ ਕਿਉਂਕਿ ਹਰੇਕ ਚੋਣ ਚਾਹੇ ਹੁਣ ਤਰਨਤਾਰਨ ਦਾ ਉਪ ਚੋਣ ਹੈ ਇਹਦੇ ਵਿੱਚ ਵੀ ਤੁਸੀਂ ਫੈਸਲਾ ਲੈਣਾ ਹੈ ਇੱਕ ਫੈਸਲਾ ਪੰਜਾਬ ਦੇ ਲੋਕਾਂ ਨੇ 2022 ਚ ਵੀ ਲਿਆ ਸੀਗਾ ਤੇ ਆਮ ਆਦਮੀ ਦੀ ਸਰਕਾਰ ਬਣਾਉਣ ਵਾਸਤੇ ਇਹਨਾਂ ਦੇ 93 ਐਮਐਲਏ ਜਿਤਾ ਕੇ ਤੁਸੀਂ ਭੇਜੇ ਸੀਗੇ ਤੇ ਉਸ ਫੈਸਲੇ ਦਾ ਖਾਮਿਆਜਾ ਪੰਜਾਬ ਅੱਜ ਤੇ ਭੁਗਤ ਰਿਹਾ ਤੁਸਤਾ ਬਣਾਈ ਸੀ ਸਰਕਾਰ ਪਰ ਜਿਹਨਾਂ ਨੂੰ ਮੁੱਖ ਮੰਤਰੀ ਬਣਾ ਕੇ ਭੇਜਿਆ ਸੀਗਾ ਉਹਨਾਂ ਨੇ ਮੁੱਖ ਮੰਤਰੀ ਦਾ ਓਦਾ ਤੇ ਪੰਜਾਬ ਦੀ ਜਿਹੜੀ ਹੈ ਇੱਜ਼ਤ ਉਹ ਆਮ ਆਦਮੀ ਪਾਰਟੀ ਦੀ ਦਿੱਲੀ ਦੀ ਲੀਡਰਸ਼ਿਪ ਦੇ ਪੈਰਾਂ 'ਚ ਰੋਲਦੀ। ਪੰਜਾਬ ਦੇ ਅੰਦਰ ਵੀ ਵੈਸੇ ਤਾਂ ਕੋਈ ਅੱਜ ਸਰਕਾਰ ਨਾਲ ਦੀ ਚੀਜ਼ ਹੀ ਨਹੀਂ। ਜੇ ਸਰਕਾਰ ਹੁੰਦੀ ਤਾਂ ਅੱਜ ਪੰਜਾਬ ਦੇ ਅੰਦਰ ਨਸ਼ੇ ਦਾ ਜੋ ਹਾਲ ਹੈ, ਹਰੇਕ ਘਰ-ਘਰ ਦੇ ਅੰਦਰ ਬੱਚਿਆਂ ਦੇ ਜੋ ਮੌਤਾਂ ਹੋ ਰਹੀਆਂ। ਬੇਰੋਜ਼ਗਾਰੀ, ਗੈਂਗਸਟਰਸ ਅਜਿਹਾ ਲੱਗਦਾ ਹੈ ਇਸ ਤਰ੍ਹਾਂ ਵੀ ਸਾਰੇ ਗੈਂਗਸਟਰ ਹੀ ਚਲਾ ਰਹੇ ਹੈ। ਗੈਂਗਸਟਰ ਦਾ ਖੌਫ ਜਿਹੜਾ ਪਿੰਡਾਂ ਤੱਕ ਹੀ ਪਹੁੰਚ ਗਿਆ। ਪਹਿਲਾਂ ਤਾਂ ਕਹਿੰਦੇ ਸੀ ਵੱਡੇ ਸਹਿੂਕਾਰਾਂ ਨੂੰ ਧਮਕੀਆਂ ਮਿਲਦੀਆਂ ਹੁਣ ਹਰੇਕ ਕਰ ਕਰਤੇ ਇਦੀ ਧਮਕ ਪੈ ਰਹੀ ਹੈ ਤੇ ਸਾਥੀਓ ਕੌਣ ਬਚਾਊਗਾ ਕੌਣ ਪੰਜਾਬ ਨੂੰ ਇਹਦੇ ਵਾਸਤੇ ਤੁਸੀਂ ਫੈਸਲਾ ਲੈਣਾ ਹੈ ਕਿੱਧਰ ਪੰਜਾਬ ਦਾ ਤੇ ਆਪਣੇ ਪੰਜਾਬ ਦੇ ਬੱਚਿਆਂ ਦਾ ਕੋਈ ਕਿਹਦੇ ਪਾਸੇ ਹੈ ਤੇ ਅੱਜ ਪੰਜਾਬ ਨੂੰ ਇੱਕ ਮਜ਼ਬੂਤ ਲੀਡਰਸ਼ਿਪ ਦੀ ਲੋੜ ਹੈ ਕਿਉਂਕਿ ਬਿਨਾਂ ਲੀਡਰਸ਼ਿਪ ਦੇ ਹਾਲ ਤਾਂ ਤੁਸੀਂ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਤੋਂ ਸੁਣਦੇ ਆਏ ਹੋ ਕਿ ਸਰਕਾਰ ਬਾਝੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ ਉਹ ਪੰਜਾਬ ਸੂਰਮਿਆਂ ਦਾ ਜਿਹੜਾ ਸੂਬਾ ਸੂਰਮਿਆਂ ਦੀ ਧਰਤੀ ਹੈ ਉੱਥੇ ਅਜ ਇੱਕ ਲੀਡਰਸ਼ਿਪ ਦੀ ਘਾਟ ਕਰਕੇ ਇੱਕ ਚੰਗੇ ਲੀਡਰ ਦੀ ਘਾਟ ਕਰਕੇ ਇੱਕ ਲੀਡਰਸ਼ਿਪ ਦੇਣ ਵਾਲੀ ਪਾਰਟੀ ਦੀ ਘਾਟ ਕਰਕੇ ਪੰਜਾਬ ਦਾ ਆ ਜਿਹੜੀ ਦੁਰਗਤੀ ਹੋ ਰਹੀ ਹੈ ਉਹਨੂੰ ਬਚਾਉਣ ਦੇ ਵਾਸਤੇ ਇੱਕ ਸਹੀ ਕਦਮ ਉਠਾਉਣ ਦਾ ਤੁਹਾਨੂੰ ਮੌਕਾ ਮਿਲਿਆ ਤੇ ਮੈਂ ਸਮਝਦਾ ਸਾਰਿਆਂ ਨੂੰ ਤੁਸੀਂ ਬਦਲਾਅ ਦੇ ਚੱਕਰ 'ਚ ਪਿਛਲੀ ਵਾਰੀ ਬਦਲਾਅ ਦੇ ਚੱਕਰ 'ਚ ਇਹਨਾਂ ਨੂੰ ਲੈ ਕੇ ਆਏ ਸੀਗੇ ਉਸ ਤੋਂ ਪਹਿਲਾਂ ਇਹ ਬਦਲ ਕੇ ਦੇਖ ਲੈ ਸਾਰੇ ਤੁਸੀਂ ਵਾਰਤ ਕੇ ਦੇਖ ਲੈ ਤੇ ਮੇਰਾ ਮੰਨ ਹੈ ਵੀ ਜਿਹਨਾਂ ਨੂੰ ਕੰਮ ਕਰਨ ਦੀ ਜਾਚ ਹੈ ਜਿਹਦੇ ਕੋਲ ਹੌਸਲਾ ਹੈ ਜੋ ਫੈਸਲੇ ਲੈ ਕੇ ਇੰਪਲੀਮੈਂਟ ਕਰ ਸਕਦੇ ਹੈ ਕਿਉਂਕਿ ਅੱਜ ਇਹ ਜਿਹੇ ਹਾਲਾਤ ਅੱਜ ਪੰਜਾਬ 'ਚ ਬਣੇ ਪਹਿਲਾਂ ਯੂਪੀ ਤੇ ਬਿਹਾਰ ਦੇ ਅੰਦਰ ਸੁਣਦੇ ਸੀਗੇ ਯੂਪੀ ਦਾ ਅੱਜ ਤੁਸੀਂ ਦੇਖੋ ਪੰਜਾਬ ਦੀ ਇੰਡਸਟਰੀ ਵੀ ਅੱਜ ਚਲ ਕੇ ਯੂਪੀ ਜਾ ਰਹੀ ਹੈ ਜਿੱਥੇ ਕੋਈ ਕਹਿੰਦਾ ਸੀ ਆਪਣਾ ਪਾਰ ਜਾਂਦਾ ਕੋਈ ਨਹੀਂ ਅੱਜ ਇਹ ਕਿਉਂਕਿ ਉੱਥੇ ਭਾਜਪਾ ਦੀ ਲੀਡਰਸ਼ਿਪ ਨੇ ਜਿਸ ਤਰ੍ਹਾਂ ਉੱਥੇ ਅਮਨ ਸ਼ਾਂਤੀ ਕਾਨੂੰਨ ਦੀ ਵਿਵਸਥਾ ਕੀਤੀ ਹੈ ਅੱਜ ਪੰਜਾਬ ਨੂੰ ਵੀ ਇੱਕ ਤਗੜੇ ਪਾਰਟੀ ਦੀ ਜਿਹੜੇ ਪੰਜਾਬ ਦਾ ਭਵਿੱਖ ਸਦਾਰਸ਼ਕ ਉਹਦੇ ਲੋੜ ਹੈ ਮੇਰਾ ਮੰਨ ਹੈ ਬੀਜੇਪੀ ਹੀ ਕਹੇਜੀ ਪਾਰਟੀ ਹੈ ਨਾਲ ਤਾਂ ਕੇਂਦਰ ਚ ਵੀ ਸਰਕਾਰ ਬੀਜੇਪੀ ਦੀ ਕਿਉਂਕਿ ਪੰਜਾਬ ਨੂੰ ਅੱਜ ਕੇਂਦਰ ਦੀ ਸਹਾਇਤਾ ਦੀ ਜ਼ਰੂਰਤ ਹੈ ਕਿਉਂਕਿ ਜਿੰਨੇ ਅੱਜ ਪੰਜਾਬ ਦਾ ਹਾਲ ਆਰਥਿਕ ਤੌਰ ਤੇ ਮਾੜਾ ਹੈ ਉਹਦੇ ਜਿੰਨਾ ਹੀ ਕੋਈ ਕੇਂਦਰ ਚ ਬਾਹ ਫੜਨ ਵਾਲਾ ਨਾ ਹੋਇਆ ਤਾਂ ਮੈਨੂੰ ਨਹੀਂ ਸਮਝਦਾ ਪੰਜਾਬ ਦਾ ਛੇਤੀ ਛੇਤੀ ਕੋਈ ਭੂਮਿਕ ਸੁਧਾਰ ਹੋ ਸਕਦਾ ਹੈ ਇਸ ਕਰਕੇ ਮੇਰੀ ਬੇਨਤੀ ਹੈ ਬੀਜੇਪੀ ਨੂੰ ਮੌਕਾ ਦਿਓ ਬੀਜੇਪੀ ਦੇ ਉਮੀਦਵਾਰ ਅਰਜੀਤ ਸੰਧੂ ਜੀ ਨੂੰ ਇਸ 11 ਤਰੀਕ ਨੂੰ ਵੋਟਾਂ ਹਮੇ ਵਾਕੇ ਉਹ ਸਾਰੇ ਪਾਈਏ ਕਿ ਉਹਨਾਂ ਦੇ ਰਾਹੀਂ ਬੀਜੇਪੀ ਕਿਰ ਪ੍ਰਧਾਨ ਮੰਤਰੀ ਮੋਦੀ ਜੀ ਦੇ ਹੱਥ ਮਜ਼ਬੂਤ ਕਰੀਏ ਤਾਂ ਕਿ ਪੰਜਾਬ ਦਾ ਉਜਵਲ ਪ੍ਰਗਟ ਪੰਜਾਬ ਦੀ ਉਹ ਹੀ ਆਨ ਬਾਨ ਸ਼ਾਨ ਫਿਰ ਬਹਾਲ ਕਰੀਏ ਇੱਕ ਰੰਗਲਾ ਪੰਜਾਬ ਬਣਾਉਣ ਵਾਸਤੇ ਮੈਂ ਸਮਝਦਾ ਵੀ ਅੌਰ ਅਲ ਮਿਲ ਕੇ 11 ਤਰੀਕ ਨੂੰ ਬੀਜੇਪੀ ਦੇ ਉਮੀਦਵਾਰ ਅਰਜੀਤ ਸੰਧੂ ਜੀ ਫੁੱਲ ਦੇ ਨਿਸ਼ਾਨ ਦੇ ਉੱਤੇ ਮੋਹਰ ਲਾ ਕੇ ਕਾਮਯਾਬ ਕਰੀਏ ਬਹੁਤ ਬਹੁਤ ਧੰਨਵਾਦ ਜੈ ਹਿੰਦ ਸਤਿ ਸ਼ਕਾਲ ਸਾਥੀਓ ਫੈਸਲਾ ਲੈਣ ਦਾ ਮੌਕਾ ਇੱਕ ਵਾਰ ਫੇਰ ਆ ਗਿਆ ਕਿਉਂਕਿ ਹਰੇਕ ਚੋਣ ਚਾਹੇ ਹੁਣ ਤਰਨ ਤਰਨ ਦਾ ਉਪ ਚੋਣ ਹੈ ਇਹਦੇ ਵਿੱਚ ਵੀ ਤੁਸੀਂ ਫੈਸਲਾ ਲੈਣਾ ਹੈ ਇੱਕ ਫੈਸਲਾ ਪੰਜਾਬ ਦੇ ਲੋਕਾਂ ਨੇ 2022 'ਚ ਵੀ ਲਿਆ ਸੀਗਾ ਤੇ ਆਮ ਆਦਮੀ ਦੀ ਸਰਕਾਰ ਬਣਾਉਣ ਵਾਸਤੇ ਇਹਨਾਂ ਨੇ 93 ਐਮਐਲਏ ਜਿਤਾ ਕੇ ਤੁਸੀਂ ਭੇਜੇ ਸੀਗੇ ਤੇ ਉਸ ਫੈਸਲੇ ਦਾ ਖਾਮਿਆਜਾ ਪੰਜਾਬ ਅੱਜ ਤੇ ਭੁਗਤ ਰਿਹਾ ਤੁਸਤਾ ਬਣਾਈ ਸੀ ਸਰਕਾਰ ਪਰ ਜਿਹਨਾਂ ਨੂੰ ਮੁੱਖ ਮੰਤਰੀ ਬਣਾ ਕੇ ਭੇਜਿਆ ਸੀਗਾ ਉਹਨਾਂ ਨੇ ਮੁੱਖ ਮੰਤਰੀ ਦਾ ਅਹੁਦਾ ਤੇ ਪੰਜਾਬ ਦੀ ਜਿਹੜੀ ਹੈ ਇੱਜ਼ਤ ਉਹ ਆਮ ਆਦਮੀ ਪਾਰਟੀ ਦੀ ਦਿੱਲੀ ਦੀ ਲੀਡਰਸ਼ਿਪ ਦੇ ਪੈਰਾਂ 'ਚ ਰੋਲਦੀ ਪੰਜਾਬ ਦੇ ਅੰਦਰ ਤੇ ਵੈਸੇ ਤਾਂ ਕੋਈ ਅਜ ਸਰਕਾਰ ਨਾਮ ਦੀ ਚੀਜ਼ ਹੀ ਨਹੀਂ ਜੇ ਸਰਕਾਰ ਹੁੰਦੀ ਤਾਂ ਅਜ ਪੰਜਾਬ ਦੇ ਅੰਦਰ ਨਸ਼ੇ ਦਾ ਜੋ ਹਾਲ ਹੈ ਹਰੇਕ ਘਰ ਘਰ ਦੇ ਅੰਦਰ ਬੱਚਿਆਂ ਦੇ ਜੋ ਮੌਤਾਂ ਹੋ ਰਹੀਆਂ ਬੇਰੋਜ਼ਗਾਰੀ ਗੈਂਗਸਟਰ ਅਜ ਤਾਂ ਲੱਗਦਾ ਇਸ ਤਰ੍ਹਾਂ ਵੀ ਸਾਰੇ ਗੈਂਗਸਟਰ ਹੀ ਚਲਾ ਰਹੇ ਹੈ ਗੈਂਗਸਟਰ ਦਾ ਖੋਹ ਜਿਹੜਾ ਪਿੰਡਾਂ ਤੱਕ ਹੀ ਪਹੁੰਚ ਗਿਆ ਪਹਿਲਾਂ ਤਾਂ ਕਹਿੰਦੇ ਸੀ ਵੱਡੇ ਸਹੂਕਾਰਾਂ ਨੂੰ ਧਮਕੀਆਂ ਮਿਲਦੀਆਂ ਹੁਣ ਹਰੇਕ ਘਰ ਘਰ ਤੱਕ ਇਹਦੀ ਧਮਕ ਪੈ ਰਹੀ ਹੈ ਤੇ ਸਾਥੀਓ ਕੌਣ ਬਚਾਊਗਾ ਕੌਣ ਪੰਜਾਬ ਨੂੰ ਇਹਦੇ ਵਾਸਤੇ ਤੁਸੀਂ ਫੈਸਲਾ ਲੈਣਾ ਹੈ ਕਿ ਕਿਧਰ ਪੰਜਾਬ ਦਾ ਤੇ ਆਪਣੇ ਪੰਜਾਬ ਦੇ ਬੱਚਿਆਂ ਦਾ ਕੋਈ ਕਿਹਦੇ ਪਾਸੇ ਹੈ ਤੇ ਅੱਜ ਪੰਜਾਬ ਨੂੰ ਇੱਕ ਮਜ਼ਬੂਤ ਲੀਡਰਸ਼ਿਪ ਦੀ ਲੋੜ ਹੈ ਕਿਉਂਕਿ ਬਿਨਾਂ ਲੀਡਰਸ਼ਿਪ ਦੇ ਹਾਲ ਤਾਂ ਤੁਸੀਂ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਤੋਂ ਸੁਣਦੇ ਆਏ ਹੋ ਕਿ ਸਰਕਾਰ ਬਾਝੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ ਉਹ ਪੰਜਾਬ ਸੂਰਮਿਆਂ ਦਾ ਜਿਹੜਾ ਸੂਬਾ ਸੂਰਮਿਆਂ ਦੀ ਧਰਤੀ ਹੈ ਉੱਥੇ ਅਜ ਇੱਕ ਲੀਡਰਸ਼ਿਪ ਦੀ ਘਾਟ ਕਰਕੇ ਇੱਕ ਚੰਗੇ ਲੀਡਰ ਦੀ ਘਾਟ ਕਰਕੇ ਇੱਕ ਲੀਡਰਸ਼ਿਪ ਦੇਣ ਵਾਲੀ ਪਾਰਟੀ ਦੀ ਘਾਟ ਕਰਕੇ ਪੰਜਾਬ ਦਾ ਆ ਜਿਹੜੀ ਗੁਰਗਤੀ ਹੋ ਰਹੀ ਹੈ ਉਹਨੂੰ ਬਚਾਉਣ ਦੇ ਵਾਸਤੇ ਇੱਕ ਸਹੀ ਕਦਮ ਉਠਾਉਣ ਦਾ ਤੁਹਾਨੂੰ ਮੌਕਾ ਮਿਲਿਆ ਤੇ ਮੈਂ ਸਮਝਦਾ ਸਾਰਿਆਂ ਨੂੰ ਤੁਸੀਂ ਬਦਲਾਅ ਦੇ ਚੱਕਰ 'ਚ ਪਿਛਲੀ ਵਾਰੀ ਬਦਲਾਅ ਦੇ ਚੱਕਰ 'ਚ ਇਹਨਾਂ ਨੂੰ ਲੈ ਕੇ ਆਏ ਸੀਗੇ ਉਸ ਤੋਂ ਪਹਿਲਾਂ ਬਦਲ ਕੇ ਦੇਖ ਲਿਆ ਸਾਰੇ ਤੁਸੀਂ ਵਾਰਤ ਕੇ ਦੇਖ ਲੇ ਤੇ ਮੇਰਾ ਮੰਨ ਹੈ ਵੀ ਜਿਹਨਾਂ ਨੂੰ ਕੰਮ ਕਰਨ ਦੀ ਜਾਚ ਹੈ ਜਿਹਦੇ ਕੋਲ ਹੌਸਲਾ ਹੈ ਜੋ ਫੈਸਲੇ ਲੈ ਕੇ ਇੰਪਲੀਮੈਂਟ ਕਰ ਸਕਦੇ ਹੈ ਕਿਉਂਕਿ ਅੱਜ ਇਹ ਜੇ ਹਾਲਾਤ ਅੱਜ ਪੰਜਾਬ 'ਚ ਬਣੇ ਪਹਿਲਾਂ ਯੂਪੀ ਤੇ ਬਿਹਾਰ ਦੇ ਅੰਦਰ ਸੁਣਦੇ ਸੀਗੇ ਯੂਪੀ ਦਾ ਅੱਜ ਤੁਸੀਂ ਦੇਖੋ ਪੰਜਾਬ ਦੀ ਇੰਡਸਟਰੀ ਵੀ ਅੱਜ ਚਲ ਕੇ ਯੂਪੀ ਜਾ ਰਹੀ ਹੈ ਜਿੱਥੇ ਕੋਈ ਕਹਿੰਦਾ ਸੀ ਅਗਨਾਪਾਰ ਜਾਂਦਾ ਕੋਈ ਨਹੀਂ ਅੱਜ ਇਹ ਕਿਉਂਕਿ ਉੱਥੇ ਭਾਜਪਾ ਦੀ ਲੀਡਰਸ਼ਿਪ ਨੇ ਜਿਸ ਤਰ੍ਹਾਂ ਉੱਥੇ ਅਮਨ ਸ਼ਾਂਤੀ ਕਾਨੂੰਨ ਦੀ ਵਿਵਸਥਾ ਕੀਤੀ ਅੱਜ ਪੰਜਾਬ ਨੂੰ ਵੀ ਇੱਕ ਤਗੜੇ ਪਾਰਟੀ ਦੀ ਜਿਹੜੇ ਪੰਜਾਬ ਦਾ ਪ੍ਰਮੁੱਖ ਸਦਾਰਸ਼ਕ ਉਹਦੇ ਲੋੜ ਹੈ ਮੇਰਾ ਮੰਨ ਹੈ ਬੀਜੇਪੀ ਹੀ ਕੇਜੀ ਪਾਰਟੀ ਹੈ ਨਾਲ ਤਾਂ ਕੇਂਦਰ ਚ ਵੀ ਸਰਕਾਰ ਬੀਜੇਪੀ ਦੀ ਕਿਉਂਕਿ ਪੰਜਾਬ ਨੂੰ ਅੱਜ ਕੇਂਦਰ ਦੀ ਸਹਾਇਤਾ ਦੀ ਜ਼ਰੂਰਤ ਹੈ ਕਿਉਂਕਿ ਜਿੰਨੇ ਅੱਜ ਪੰਜਾਬ ਦਾ ਹਾਲ ਆਰਥਿਕ ਤੌਰ ਤੇ ਮਾੜਾ ਹੈ ਉਹਦੇ ਜਿੱਤਾਂ ਕੋਈ ਕੇਂਦਰ ਚ ਬਾਹ ਫੜਨ ਵਾਲਾ ਨਾ ਹੋਇਆ ਤਾਂ ਮੈਨੂੰ ਨਹੀਂ ਸਮਝਦਾ ਪੰਜਾਬ ਦਾ ਛੇਤੀ ਛੇਤੀ ਕੋਈ ਭੂਮਿਕ ਸੁਧਾਰ ਹੋ ਸਕਦਾ ਹੈ ਇਸ ਕਰਕੇ ਮੇਰੀ ਬੇਨਤੀ ਹੈ ਬੀਜੇਪੀ ਨੂੰ ਮੌਕਾ ਦਿਓ ਬੀਜੇਪੀ ਦੇ ਉਮੀਦਵਾਰ ਅਰਜੀਤ ਸੰਧੂ ਜੀ ਨੂੰ ਇਸ 11 ਤਰੀਕ ਨੂੰ ਵੋਟਾਂ ਹਮੂਮਾ ਕੇ ਉਹ ਸਾਰੇ ਪਾਈਏ ਕਿ ਉਹਨਾਂ ਦੇ ਰਾਹੀਂ ਬੀਜੇਪੀ ਫੇਰ ਪ੍ਰਧਾਨ ਮੰਤਰੀ ਮੋਦੀ ਜੀ ਦੇ ਹੱਥ ਮਜ਼ਬੂਤ ਕਰੀਏ ਤਾਂ ਕਿ ਪੰਜਾਬ ਦਾ ਉਜਵਲ ਵਿਕਸਿਤ ਪੰਜਾਬ ਦੀ ਉਹ ਹੀ ਆਨ ਬਾਨ ਸ਼ਾਨ ਫੇਰ ਬਹਾਲ ਕਰੀਏ ਇੱਕ ਰੰਗਲਾ ਪੰਜਾਬ ਬਣਾਉਣ ਵਾਸਤੇ ਮੈਂ ਸਮਝਦਾ ਵੀ ਆਹਰੜ ਮਿਲ ਕੇ 11 ਤਰੀਕ ਨੂੰ ਜੀਪੀ ਦੇ ਉਮੀਦਵਾਰ ਅਰਜੀਤ ਸੰਧੂ ਜੀ ਫੁੱਲ ਦੇ ਨਿਸ਼ਾਨ ਦੇ ਉੱਤੇ ਮੋਹਰ ਲਾ ਕੇ ਕਾਮਯਾਬ ਕਰੀਏ ਬਹੁਤ ਬਹੁਤ ਧੰਨਵਾਦ ਜੈ ਹਿੰਦ ਸਤਿ ਸ਼ਕਾਲ ਸਾਥੀਓ ਫੈਸਲਾ ਲੈਣ ਦਾ ਮੌਕਾ ਇੱਕ ਵਾਰੀ ਫੇਰ ਆ ਗਿਆ ਕਿਉਂਕਿ ਹਰੇਕ ਚੋਣ ਚਾਹੇ ਹੁਣ ਤਰਨ ਤਰਨ ਦਾ ਉਪ ਚੋਣ ਹੈ ਇਹਦੇ ਵਿੱਚ ਵੀ ਤੁਸੀਂ ਫੈਸਲਾ ਲੈਣਾ ਹੈ ਇੱਕ ਫੈਸਲਾ ਪੰਜਾਬ ਦੇ ਲੋਕਾਂ ਨੇ 2022 'ਚ ਵੀ ਲਿਆ ਸੀਗਾ ਤੇ ਆਮ ਆਦਮੀ ਦੀ ਸਰਕਾਰ ਬਣਾਉਣ ਵਾਸਤੇ ਇਹਨਾਂ ਨੇ 93 ਐਮ.ਐਲ.ਏ ਜਿਤਾ ਕੇ ਤੁਸੀ ਭੇਜੇ ਸੀਗੇ ਤੇ ਉਸ ਫੈਸਲੇ ਦਾ ਖਾਮਿਆਜਾ ਪੰਜਾਬ ਅੱਜ ਤੇ ਭੁਗਤ ਰਿਹਾ ਤੁਸਤਾ ਬਣਾਈ ਸੀ ਸਰਕਾਰ ਪਰ ਜਿਹਨਾਂ ਨੂੰ ਮੁੱਖ ਮੰਤਰੀ ਬਣਾ ਕੇ ਭੇਜਿਆ ਸੀਗਾ ਉਹਨਾਂ ਨੇ ਮੁੱਖ ਮੰਤਰੀ ਦਾ ਅਹੁਦਾ ਤੇ ਪੰਜਾਬ ਦੀ ਜਿਹੜੀ ਹੈ ਇੱਜ਼ਤ ਉਹ ਆਮ ਆਦਮੀ ਪਾਰਟੀ ਦੀ ਦਿੱਲੀ ਦੀ ਲੀਡਰਸ਼ਿਪ ਦੇ ਪੈਰਾਂ 'ਚ ਰੋਲਦੀ ਪੰਜਾਬ ਦੇ ਅੰਦਰ ਜ ਵੈਸੇ ਤਾਂ ਕੋਈ ਅਜ ਸਰਕਾਰ ਨਾਮ ਦੀ ਚੀਜ਼ ਹੀ ਨਹੀਂ ਜੇ ਸਰਕਾਰ ਹੁੰਦੀ ਤਾਂ ਅੱਜ ਪੰਜਾਬ ਦੇ ਅੰਦਰ ਨਸ਼ੇ ਦਾ ਜੋ ਹਾਲ ਹੈ ਹਰੇਕ ਘਰ ਘਰ ਦੇ ਅੰਦਰ ਬੱਚਿਆਂ ਦੇ ਮੌਤਾਂ ਹੋ ਰਹੀਆਂ ਬੇਰੋਜ਼ਗਾਰੀ ਗੈਂਗਸਟਰ ਅੱਜ ਤਾਂ ਲੱਗਦਾ ਇਸ ਤਰ੍ਹਾਂ ਵੀ ਸਾਰੇ ਗੈਂਗਸਟਰ ਹੀ ਚਲਾ ਰਹੇ ਹੈ ਗੈਂਗਸਟਰ ਦਾ ਖੌਫ ਜਿਹੜਾ ਪਿੰਡਾਂ ਤੱਕ ਹੀ ਪਹੁੰਚ ਗਿਆ ਪਹਿਲਾਂ ਤਾਂ ਕਹਿੰਦੇ ਸੀ ਵੱਡੇ ਸਹੂਕਾਰਾਂ ਨੂੰ ਧਮਕੀਆਂ ਮਿਲਦੀਆਂ ਹੁਣ ਹਰੇਕ ਘਰ ਘਰ ਤੱਕ ਇਹਦੀ ਧਮਕ ਪੈ ਰਹੀ ਹੈ ਇਸ ਸਾਥੀਏ ਕੌਣ ਬਚਾਊਗਾ ਕੌਣ ਪੰਜਾਬ ਨੂੰ ਇਹਦੇ ਵਾਸਤੇ ਤੁਸੀਂ ਫੈਸਲਾ ਲੈਣਾ ਹੈ ਕਿਦਰ ਪੰਜਾਬ ਦਾ ਤੇ ਆਪਣੇ ਪੰਜਾਬ ਦੇ ਬੱਚਿਆਂ ਦਾ ਉਹ ਇੱਕ ਕਿਹੜੇ ਪਾਸੇ ਹੈ ਤੇ ਅੱਜ ਪੰਜਾਬ ਨੂੰ ਇੱਕ ਮਜ਼ਬੂਤ ਲੀਡਰਸ਼ਿਪ ਦੀ ਲੋੜ ਹੈ ਕਿਉਂਕਿ ਬਿਨਾਂ ਲੀਡਰਸ਼ਿਪ ਤੇ ਹਾਲ ਤਾਂ ਤੁਸੀਂ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਤੋਂ ਸੁਣਦੇ ਆਏ ਹੋ ਕਿ ਸਰਕਾਰ ਬਾਝੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ ਉਹ ਪੰਜਾਬ ਸੂਰਮਿਆਂ ਦਾ ਜਿਹੜਾ ਸੂਬਾ ਸੂਰਮਿਆਂ ਦੀ ਧਰਤੀ ਹੈ ਉੱਥੇ ਅਜ ਇੱਕ ਲੀਡਰਸ਼ਿਪ ਦੀ ਘਾਟ ਕਰਕੇ ਇੱਕ ਚੰਗੇ ਲੀਡਰ ਦੀ ਘਾਟ ਕਰਕੇ ਇੱਕ ਲੀਡਰਸ਼ਿਪ ਦੇਣ ਵਾਲੀ ਪਾਰਟੀ ਦੀ ਘਾਟ ਕਰਕੇ ਪੰਜਾਬ ਦਾ ਆ ਜਿਹੜੀ ਦੁਰਗਤੀ ਹੋ ਰਹੀ ਹੈ ਉਹਨੂੰ ਬਚਾਉਣ ਦੇ ਵਾਸਤੇ ਇੱਕ ਸਹੀ ਕਦਮ ਊਠਾਉਣ ਦਾ ਤੁਹਾਨੂੰ ਮੌਕਾ ਮਿਲਿਆ ਤੇ ਮੈਂ ਸਮਝਦਾ ਸਾਰਿਆਂ ਨੂੰ ਤੁਸੀਂ ਬਦਲਾਅ ਦੇ ਚੱਕਰ 'ਚ ਪਿਛਲੀ ਵਾਰੀ ਬਦਲਾਅ ਦੇ ਚੱਕਰ 'ਚ ਇਹਨਾਂ ਨੂੰ ਲੈ ਕੇ ਆਏ ਸੀਗੇ ਉਸ ਤੋਂ ਪਹਿਲਾਂ ਵੀ